ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਮਾਤਾ ਜੀ, ਠੀਕ ਠਾਕ ਹੋ ਤੁਸੀਂ?
ਹਾਂਜੀ ਹਾਂ, ਠੀਕ ਠਾਕ ਆ।
ਹਾਂਜੀ ਬਜ਼ੁਰਗੋ, ਤੁਸੀਂ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਨੇ, ਵਧੀਆ, ਚੰਗਾ ਟਾਈਮ ਪਾਸ ਹੁੰਦਾ।
ਜੀ। ਹੋਰ ਸੁਣਾਓ, ਸਭ ਵਧੀਆ? ਪਰਿਵਾਰ 'ਚ ਸਭ ਵਧੀਆ ਨੇ?
ਹਾਂਜੀ, ਵਧੀਆ ਨੇ, ਵਧੀਆ।
ਔਰ ਅੰਮ੍ਰਿਤ ਛਕਿਆ ਤੁਸੀਂ, ਬਹੁਤ ਵਧਾਈਆਂ ਤੁਹਾਨੂੰ ਅੰਮ੍ਰਿਤ ਛਕੇ ਨੂੰ।
ਵਧਾਈਆਂ ਜੀ ਤੁਹਾਨੂੰ ਵੀ ਵਧਾਈਆਂ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਅੰਮ੍ਰਿਤ ਛਕੇ ਨੂੰ ਜੀ?
ਹੋ ਗਏ ਜੀ ਤਿੰਨ ਚਾਰ ਮਹੀਨੇ।
ਅੱਛਾ ਜੀ, ਫੇਰ ਹੁਣ ਗੁਰਦੁਆਰਾ ਸਾਹਿਬ ਜਾਂਦੇ ਹੋ ਕਿ ਜਾਂਦੇ ਨਹੀਂ ਹੈਗੇ?
ਜਾਂਦੇ ਆ ਜੀ, ਜਾਂਦੇ ਆ।
ਹਮ।
ਰੋਜ਼ ਹੀ ਜਾਂਦੇ ਆ, ਉਹ ਤਾਂ ਕਦੇ ਹੁੰਦਾ ਨਾ ਗਾ, ਕਦੇ ਟਾਈਮ ਨਹੀਂ ਹੁੰਦਾ ਜਦੋਂ ਉੱਧਰ ਤੋਂ ਜਾਂਦੇ।
ਅੱਛਾ ਜੀ, ਫੇਰ ਸੇਵਾ ਲਾਈ ਦੀ ਹੈ ਉੱਥੇ?
ਸੇਵਾ ਲਾਈ ਜਾਂਦੇ ਆ, ਜਿੰਨੀ ਕੁ ਬਣਦੀ ਆ ਉਨੀ ਕਰੀ ਜਾਂਦੇ ਆ।
ਨਾ ਠੀਕ ਹੈ, ਮਹਾਰਾਜ ਜੀ ਜਿੱਦਾਂ ਬਣਦੀ ਹੈ ਨਾ ਉਨੀ ਕੁ ਲਾਈ ਜਾਓ। ਹੋਰ ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰੋ ਵੀ ਮਹਾਰਾਜ ਬਖਸ਼ੇ ਸਾਨੂੰ ਸੇਵਾ ਤੇ ਕੀਰਤਨ ਸਾਨੂੰ ਬਖਸ਼ਿਆ ਹੋਇਆ ਮਹਾਰਾਜ ਨੇ, ਤਾਂ ਕਿ ਵੀ ਸਿਮਰਨ ਕਰੀਏ ਅਸੀਂ ਤੇ ਸੇਵਾ ਕਰੀਏ ਮਹਾਰਾਜ ਦੀ। ਆਹ ਹੁਕਮ ਹੈ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਔਰ ਮਹਾਂਪੁਰਸ਼ਾਂ ਦੇ ਜਾਂਦੇ ਹੋ ਤੁਸੀਂ, ਸੰਗਤ ਕਰਦੇ ਹੋ ਮਹਾਂਪੁਰਸ਼ਾਂ ਦੀ ਕਿਸੇ ਦੀ?
ਹਾਂਜੀ ਹਾਂ, ਕਰਦੇ ਆ।
ਫੇਰ ਸੰਗਤ ਹਾਂ ਜੀ, ਜ਼ਰੂਰ ਕਰਨੀ ਚਾਹੀਦੀ ਆ ਸੰਗਤ ਮਹਾਂਪੁਰਸ਼ਾਂ ਦੀ, ਜ਼ਰੂਰ ਕਰਨੀ ਚਾਹੀਦੀ ਆ।
ਮਨ ਚ ਹੋਏ ਜਾਂਦਾ ਹੀ ਹੈ।
ਬਾਕੀ ਤੁਸੀਂ ਕੁਛ ਫਰਕ ਲੱਗਿਆ ਤੁਹਾਨੂੰ ਪਹਿਲਾਂ ਤੋਂ ਅੰਮ੍ਰਿਤ ਛਕੇ ਨੂੰ ਹੁਣ ਮਾੜਾ ਮੋਟਾ, ਕਿ ਵੀ ਸਰੀਰ 'ਚ ਕੋਈ ਫਰਕ ਪਿਆ ਹੋਵੇ, ਕੋਈ ਤੁਹਾਡੀ ਜ਼ਿੰਦਗੀ ਦੇ ਐਸੇ ਜਿਹੇ ਬੀਤਿਆ ਹੋਵੇ ਕਿ ਵੀ ਤੁਸੀਂ?
ਫਰਕ ਤਾਂ ਲੱਗਾ ਹੀ ਹੈ ਜੀ। ਉਹ ਤਾਂ ਤੰਦਰੁਸਤ ਹੋ ਗਿਆ ਸਰੀਰ, ਉਦੋਂ ਦਾ ਜੁੜੇ ਰਹਿੰਦੇ ਸੀ ਪਹਿਲਾਂ ਤਾਂ।
ਆ ਮਹਾਰਾਜ ਨੂੰ ਅਰਦਾਸ ਕਰੀ ਦੀ ਹੁੰਦੀ ਹੈ ਕਿ ਵੀ ਤੰਦਰੁਸਤੀ ਬਖਸ਼ੇ, ਫਿਰ ਮਹਾਰਾਜ ਬਖਸ਼ ਦਿੰਦੇ ਨੇ ਤੰਦਰੁਸਤੀ।
ਉਹ ਤਾਂ ਫਰਕ ਪੈਂਦਾ ਹੀ ਆ, ਜਿੰਨਾ ਕੁ ਸੇਵਾ ਉਹ ਸਿਮਰਨ ਕਰਦੇ ਆ ਉਹਨਾਂ ਕੁ ਹੋਰ ਫਰਕ ਪੈਂਦਾ।
ਔਰ
ਬਹੁਤ ਕਿਰਪਾ ਜੀ, ਬਹੁਤ ਮਾਲਕ ਕੀ ਬਹੁਤ ਕਿਰਪਾ। ਤਾਂ ਸਾਰੇ ਜੁੜਨ ਇਸ ਤਰ੍ਹਾਂ ਗੁਰੂ ਘਰ ਨਾਲ, ਸਾਰੇ ਜਾਣ, ਅਸੀਂ ਤਾਂ ਇਹ ਕਹਿੰਦੇ ਆ।
ਹੋਰ ਤੁਸੀਂ ਫਿਰ ਸੇਵਾ ਲਾਉਂਦੇ ਹੋ ਫਿਰ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਤੁਸੀਂ?
ਬਸ ਲੰਗਰ ਪਾਣੀ ਦੀ ਕਰ ਸਕਦੇ ਆ, ਹੋਰ ਤਾਂ ਭਾਰੀ ਤਾਂ ਹੁੰਦਾ ਨਹੀਂ ਕੋਈ ਇੰਨਾ। ਲੰਗਰ ਪਾਣੀ ਦੀ ਕਰੀ ਜਾਂਦੇ ਆ।
ਕਰ ਕਰਦੇ ਆ ਜੀ, ਕਰਦੇ ਆ, ਜਿਹੜੀ ਸੇਵਾ ਮਿਲਦੀ ਆ ਉਹੀ ਕਰ ਲੈਂਦੇ ਆ।
ਹੋਰ ਛੋਟਾ ਮੋਟਾ ਜਿੰਨਾ ਕੁ ਵੀ ਕਰਦਾ, ਗੋਡਿਆਂ ਗਾਡਿਆਂ ਤੇ ਤੁਰਿਆ ਨੀ ਜਾਂਦਾ, ਹੁਣ ਤਾਂ ਫਿਰ ਵੀ ਫਰਕ ਪੈ ਗਿਆ ਗੋਡਿਆਂ ਦੀ।
ਮਹਾਰਾਜ ਆਪੇ ਆਪ ਠੀਕ ਕਰ ਦਿੰਦੇ ਨੇ, ਤੁਸੀਂ ਬਸ ਮਹਾਰਾਜ ਦਾ ਨਾਮ ਨਾ ਛੱਡਿਓ। ਸਾਰਿਆਂ ਨੂੰ ਆ ਜਿਹੜਾ ਵੀ ਮਹਾਰਾਜ ਨਾਲ ਜੁੜੇ, ਜਿਹੜਾ ਵੀ ਕੀ ਅੰਮ੍ਰਿਤ ਛਕੇ, ਉਹਨੂੰ ਸਿਮਰਨ ਜ਼ਰੂਰ ਕਰਨਾ ਚਾਹੀਦਾ। ਮਹਾਰਾਜ ਨੇ ਬਾਣੀਆਂ ਦਿੱਤੀਆਂ ਹੋਈਆਂ ਨੇ, ਬਾਣੀਆਂ ਪੜ੍ਹਿਆ ਮਹਾਰਾਜ ਤਾਂ ਹੀ ਨਾਲ ਜੋੜਦੇ ਨੇ।
ਜਿੰਨਾ ਕੁ ਪਤਾ ਸਾਨੂੰ ਉਹਨਾਂ ਕੁ ਤਾਂ ਕਰੀ ਜਾਂਦੇ ਆ, ਬਾਕੀ ਪੜ੍ਹੇ ਲਿਖੇ ਤਾਂ ਹੈ ਨਹੀਂ ਹੁੰਦੇ।
ਬਾਕੀ ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰੋ, ਮਹਾਂਪੁਰਸ਼ ਸਭ ਦੱਸਦੇ ਨੇ ਹਾਂਜੀ ਨਾ, ਠੀਕ ਹੈ, ਵਾਹਿਗੁਰੂ ਜੀ ਸਭ ਕੁਛ ਹੈ ਜੀ।
ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਰਦੇ ਰਿਹਾ ਕਰੋ। ਹਰ ਟਾਈਮ ਆਪਣੇ ਮਨ 'ਚ ਵਾਹਿਗੁਰੂ ਵਾਹਿਗੁਰੂ ਚੱਲਦਾ ਰਹਿਣਾ ਚਾਹੀਦਾ। ਤਾਂ ਹੀ ਕਰਕੇ ਆਪਣੇ ਜਿਹੜੇ ਇੱਥੇ ਪਾਪ ਨੇ ਉਹ ਤਾਂ ਹੀ ਕੱਟੇ ਜਾਂਦੇ ਨੇ, ਜਿੰਨੇ ਆਪਾਂ ਸਿਮਰਨ ਕਰ ਲਾਂਗੇ ਉਹਦੇ ਨਾਲ ਹੀ ਕੱਟੇ ਜਾਂਦੇ ਨੇ ਪਾਪ। ਨਹੀਂ ਆਪਾਂ ਤਾਂ ਇੰਨੇ ਪਾਪੀ ਹੋ ਜਾਂਦੇ ਨੇ ਕਿ ਵੀ ਪਾਪ ਹਾਈ ਵੀ ਹੋ ਜਾਂਦੇ ਨੇ ਸਾਥੋਂ। ਜੇ ਸਿਮਰਨ ਕਰਨਗੇ ਤਾਂ ਹੀ ਪਾਪ ਧੋਏ ਜਾਂਦੇ ਨੇ। ਮਹਾਰਾਜ ਆਪਣੇ ਗੋਦ ਵਿੱਚ ਤਾਂ ਹੀ ਬਿਠਾਉਂਦਾ ਜੇ ਸਿਮਰਨ ਕਰਦੇ ਨੇ।
ਉਹ ਤਾਂ ਪਤਾ ਵੀ ਨੀ ਲੱਗਦਾ ਐ, ਜਿੰਨਾ ਸਿਮਰਨ ਕਰਦੇ ਆ ਦੁੱਖਾਂ ਦਾ ਤਾਂ ਪਤਾ ਵੀ ਨੀ ਲੱਗਦਾ ਕਿਹੜੇ ਪਾਸੇ ਜਾਂਦਾ।
ਹਾਂਜੀ, ਫਿਰ ਸਿੱਖ ਆਹੀ ਚੀਜ਼ ਤਾਂ ਸਿੱਖ ਆ। ਸਿੱਖ ਹਮੇਸ਼ਾ ਲੋਕ ਕਹਿੰਦੇ ਨੇ ਖੁਸ਼ ਰਹਿੰਦੇ ਨੇ। ਸਿੱਖਾਂ ਦਾ ਖੁਸ਼ ਦਾ ਕਾਰਨ ਆਹੀ ਏ ਕਿ ਮਹਾਰਾਜ ਨਾਲ ਜੁੜ ਕੇ ਬਾਣੀ ਪੜ੍ਹਦੇ ਨੇ, ਬਾਣੀ 'ਚ ਆਪਣੇ ਆਪ ਸਾਰਾ ਕੁਝ ਉਹਨਾਂ ਦਾ ਸਿੱਧਾ ਹੁੰਦਾ ਰਹਿੰਦਾ। ਉਹ ਬਾਣੀ ਤੋਂ ਦੁੱਖ ਗੋਲਦਾ ਹੀ ਨਹੀਂ ਸਿੱਖ। ਤੇ ਕੋਈ ਕੋਈ ਵੀ ਦੁੱਖ ਆਵੇ, ਕੁਛ ਵੀ ਆਵੇ, ਸਿੱਖ ਗੋਲਦਾ ਨਹੀਂ ਹੈਗਾ ਦੁੱਖ। ਔਰ ਮਹਾਂਪੁਰਸ਼ਾਂ ਦੀ ਮੈਂ ਤਾਂ ਸਾਰਿਆਂ ਨੂੰ ਆਹੀ ਵਾਰ-ਵਾਰ ਕਹਿੰਦਾ ਕਿ ਮਹਾਂਪੁਰਸ਼ਾਂ ਦੀ ਸੰਗਤ ਨਾ ਛੱਡਿਓ, ਮਹਾਂਪੁਰਸ਼ਾਂ ਦੀ ਸੰਗਤ ਕਰਦੇ ਰਹਿਣ ਵਿੱਚ ਹੀ ਭਲਾਈ ਹੈ ਸਭ ਦੀ।
ਉਹ ਤਾਂ ਸੰਗਤ ਕਰਾਂਗੇ ਜੀ ਤਾਂ ਹੀ ਠੀਕ ਹੋਣਗੇ। ਜੇ ਇਸ ਤਰ੍ਹਾਂ ਹੀ ਦੋ ਦਿਨ ਜਾ ਕੇ ਬਾਅਦ ਮਾ ਕਹਿਣ ਲੱਗੇ ਵੀ ਇਹ ਤਾਂ ਠੀਕ ਨਹੀਂ ਹੁੰਦੇ, ਫਿਰ ਥੋੜਾ ਠੀਕ ਹੋਆ। ਬੰਦਾ ਤਾਂ ਹੀ ਠੀਕ ਹੁੰਦਾ ਜੇ ਉਹਨਾਂ ਨਾਲ ਜੁੜਦਾ।
ਹਾਂਜੀ, ਮਹਾਂਪੁਰਸ਼ਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੇਵਾ ਬੜੀ ਔਖੀ ਮਿਲਦੀ ਹੈ, ਕਰਮਾਂ ਨਾਲ ਮਿਲਦੀ ਹੈ ਸੇਵਾ। ਮਹਾਂਪੁਰਸ਼ਾਂ ਦੀ ਸੰਗਤ ਵਿੱਚ ਹੀ ਰੰਗਤ ਲੱਗਦਾ, ਉੱਥੇ ਹੀ ਪਤਾ ਲੱਗਦੇ ਨੇ ਆਪਾਂ ਨੂੰ ਵੀ ਕਿਸੇ ਦਾ ਕੀ ਦੁੱਖ ਸੀ, ਕੀ ਉਹਦਾ ਠੀਕ ਹੋਇਆ। ਮਹਾਂਪੁਰਸ਼ਾਂ ਦੇ ਚਰਨ ਪੈਣ ਨਾਲ ਘਰ ਵਿੱਚ ਵੀ ਆਪਣੇ ਮਹਾਰਾਜ ਦਾ ਉਹ ਕਰਵਾਉਣਾ ਚਾਹੀਦਾ, ਅਖੰਡ ਪਾਠ ਕਰਵਾਉਣਾ ਚਾਹੀਦਾ, ਮਹਾਰਾਜ ਲਿਆਉਣੇ ਚਾਹੀਦੇ ਨੇ ਜ਼ਰੂਰ ਘਰ ਵਿੱਚ। ਹੋਰ
ਉਹ ਤਾਂ ਚਾਹੀਦਾ ਆਪਣੀ ਸਰਧਾ, ਜਿੰਨੀ ਖੁਸ਼ੀ ਨਾਲ ਲਿਆਵਾ ਘਰ, ਉਹਦੇ ਚਰਨ ਫਿਰ ਜਾਂਦੇ ਆ।
ਹੋਰ ਲੋਕੀ ਐਵੇਂ ਉਹਦੇ 'ਚ ਪਏ ਪਖੰਡੀਆਂ ਦੇ ਰਾਹ ਪਏ ਹੋਏ ਨੇ। ਬਾਕੀ ਲੋਕੀ ਬਹੁਤ ਟੂਣੇ ਟਾਮਿਆਂ ਦੇ ਚੱਕਰਾਂ 'ਚ ਪਏ ਹੋਏ ਨੇ ਲੋਕੀ, ਉਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਇਸ ਲਾਈਨ 'ਚ ਆ ਕੇ। ਕਿਸੇ ਦਾ ਕੁਛ ਨਹੀਂ ਕਰਨਾ, ਮਹਾਰਾਜ ਨੂੰ ਮੱਥਾ ਹੀ ਟੇਕਣਾ ਇੱਕ ਬਸ, ਆਪਣੀ ਸ਼ਰਧਾ ਨਾਲ ਮੱਥਾ ਟੇਕਣਾ। ਉਹ ਵੀ ਉੱਥੇ ਪਾਬੰਦੀ ਨਹੀਂ ਹੈਗੀ ਆਹ ਦਿਓ, ਆਹ ਕਰੋ, ਆਹ ਕਰੋ। ਆਪਣੀ ਸ਼ਰਧਾ ਸੇਵਾ ਕਰੋ ਮਹਾਰਾਜ ਦੀ ਜਿੰਨੀ ਕੁ ਹੋ ਸਕਦੀ ਆ। ਬਾਕੀ ਹੋਰ ਤੁਸੀਂ ਸੁਣਾਓ, ਤੁਹਾਨੂੰ ਹੋਰ ਕੁਛ?
ਉਹ ਤਾਂ ਆਪਣੀ ਆਪਣੀ ਥਾਂ ਤੇ ਸਾਰੇ ਠੀਕ ਨੇ, ਦੇਵੀ ਦੇਵਤੇ ਵੀ ਠੀਕ ਨੇ ਜਿਹੜੇ ਆ-
ਤੁਸੀਂ ਕੀ ਕਹਿਣਾ ਚਾਹੋਗੇ ਕਿ ਵੀ ਸਭ ਨੂੰ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ?
ਇਹ ਤਾਂ ਆਪਣੀ ਮਰਜ਼ੀ ਹੈ ਜੀ, ਇਹਨਾਂ ਦੀ ਮਨ 'ਚ ਹੁੰਦਾ। ਜੇ ਚੰਗੀ ਗੱਲ ਆ, ਜੇ ਤਾਂ ਕੋਈ ਦੁੱਖਾਂ ਤੇ ਨਿਕਲਣਾ ਸੋਚਦਾ ਤਾਂ ਚੰਗੀ ਗੱਲ ਆ, ਲੜਾਈਆਂ ਘਰਾਂ 'ਚ ਨਿਕਲ ਜਾਂਦੀਆਂ।
करना चाहिए जी, करना चाहिए, गुरु घर ਦੀ ਸੰਗਤ करनी चाहिए, गुरु भी तारना चाहिए। गुरु बिना ज्ञान नहीं, गुरु तारेंगे तो कोई तो ज्ञान मिलेगा, नहीं गुरु गुरु बिना कोई ज्ञान नहीं मिलता।
ਹਾਂਜੀ, ਆਹ ਤਾਂ ਹੈ ਹੀ ਆ, ਗੁਰੂ ਬਿਨ ਤਾਂ ਗਿਆਨ ਮਿਲਦਾ ਨਹੀਂ ਹੈਗਾ। ਜੇ ਗੁਰੂ ਕੁਛ ਦੱਸਦਾ ਤਾਂ ਹੀ ਅੱਗੇ ਹੁੰਦਾ।
ਹਮ ਗੁਰੂ ਬਿਨਾ ਗਿਆਨ ਨਹੀਂ ਕੋਈ ਵੀ, ਗੁਰੂ ਗਿਆਨ ਦੇਗਾ ਤਾਂ ਅੱਗੇ ਜ਼ਿੰਦਗੀ ਵਧੀਆ ਲੰਘਦੀ ਹੈ।
ਹਾਂਜੀ। ਹਾਂਜੀ, ਹੋਰ ਸਭ ਠੀਕ ਠਾਕ ਨੇ? ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।